ਦੀਦੀ, ਦੀਦੀ, ਇੱਕ ਗਲਾਸ ਪਾਣੀ ਲਿਆ ਦੇ। ਵੇਖ, ਦੀਦੀ ਸੁਣਨ ਵੀ ਨਹੀਂ ਡਈ। ਦੀਦੀ।
ਕੀ ਹੋਣ ਡਿਆ ਤੈਨੂੰ?
ਪਾਣੀ ਲਿਆ ਦੇ ਇੱਕ ਗਲਾਸ।
ਮੈਨੂੰ ਨਹੀਂ ਪਤਾ, ਮੈਂ ਭਾਂਡੇ ਮਾਂਜਣ ਡਈ, ਪੀ ਨਹੀਂ ਸਕਦੀ ਉੱਠ ਕੇ?
ਲਿਆ ਦੇ ਹਾਂ।
ਮੈਨੂੰ ਨਹੀਂ ਪਤਾ, ਆਪੇ ਆ ਜਾ। ਤੇਰੀਆਂ ਲੱਤਾਂ ਟੁੱਟੀਆਂ ਨੇ?
ਲਿਆ ਦੇ ਅੜੀਏ, ਵੇਖ ਲੈ।
ਤੂੰ ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਕੁਛ ਨਹੀਂ ਕਰਨ ਡਈ, ਪਾਣੀ ਲਿਆ ਕੇ ਦੇ ਮੈਨੂੰ।
ਮੈਂ ਨਾ ਤੇਰੇ ਆ ਕੇ ਚਪੇੜ ਮਾਰਨੀ, ਮੈਨੂੰ ਗੁੱਸਾ ਨਾ ਚੜ੍ਹਾ।
ਅੱਛਾ, ਇੱਕ ਕੰਮ ਕਰ, ਜਦੋਂ ਚਪੇੜ ਮਾਰਨ ਆਏਂਗੀ ਨਾ, ਪਾਣੀ ਵੀ ਲੈ ਆਈਂ।
ਤੂੰ ਪਾਣੀ ਨਹੀਂ ਪੀ ਸਕਦੀ ਆਪਣੇ ਆਪ ਉੱਠ ਕੇ? ਆਪੇ ਆ ਕੇ ਤੇ ਲੈ ਜਾ।
ਦੇ ਜਾ ਆ ਕੇ।
ਵਿਹਲੀ ਬੈਠੀ ਫੋਨ ਚਲਾਈ ਜਾਣ ਡਈ ਆ ਤੇ ਉੱਠ ਕੇ ਪਾਣੀ ਨਹੀਂ ਪੀ ਸਕਦੀ? ਫੜ।
ਤੇ ਦੇਣ ਨਹੀਂ ਆ ਸਕਦੀ?
ਦੇਣ ਨਹੀਂ ਆ ਸਕਦੀ।
ਹਾਂ।
ਪੀ ਲਾ, ਤੈਨੂੰ ਜਿਹੜਾ ਡੰਫਾ ਚੜ੍ਹਿਆ ਵਾ ਪਾਣੀ ਦਾ। ਇੱਥੇ ਮੈਡਮ ਬਣ ਕੇ ਫੋਨ ਚਲਾਣ ਡਈ ਐ ਤੇ ਕੰਮ ਕਰ ਲੈ ਉੱਠ ਕੇ ਕੋਈ।
ਕਰ ਲੈਨੀ ਕੰਮ ਵੀ, ਕੋਈ ਨਹੀਂ।
ਕਰਨਾ ਕਦੋਂ?
ਸਾਰੀ ਦਿਹਾੜੀ ਪਈ ਅਜੇ, ਕੋਈ ਨਹੀਂ, ਕਰ ਲੈਨੇ ਆ।
ਸਾਰੀ ਦਿਹਾੜੀ ਵੀ ਤੂੰ ਬੈਠੀ ਰਹਿਣਾ ਵਾ, ਦੀਦੀ ਕਰ ਦੇਗੀ, ਦੀਦੀ ਕਰ ਦੇਗੀ, ਕਰਨਾ ਤੂੰ ਕੁਛ ਵੀ ਨਹੀਂ, ਬਸ ਏਦਾਂ ਹੀ ਕਹਿ ਦਿੰਦੀ ਆ।
ਕਰ ਦਾਂਗੀ, ਕਹਿਣ ਤੇ ਡਈ ਆ।
ਵੇਖਾਂਗੀ ਭਲਾ ਕੀ ਕਰਦੀ ਆ ਅੱਜ।
ਜਾਓ ਭਾਂਡੇ ਧੋਵੋ ਜਾ ਕੇ।
ਭਾਂਡੇ ਪੀ, ਹੁਣ ਪੀਤਾ ਨਹੀਂ, ਮਾੜਾ ਜਿਹਾ ਪੀ ਕੇ।
ਉਹ ਪੀ ਲੈਨੀ ਆ।
ਬਸ ਓਦਾਂ ਹੀ ਮੈਨੂੰ ਫੇਰਾ ਮਰਵਾਣਾ ਸੀ।
ਪੀ ਲੈਨੀ ਆ, ਜਾਓ।
ਜਾਓ ਇੱਥੇ। ਉੱਠ ਕੇ ਤੇ ਕੋਈ ਕੰਮ ਕਰ।
ਕਰ ਲੈਨੀ ਆ, ਜਾਓ ਅਜੇ।
ਲਾਗੇ ਕੱਪੜੇ ਪਏ ਆ, ਕੱਪੜੇ ਵੀ ਨਹੀਂ ਜੋੜਨ ਡਈ ਤੇ ਮੈਡਮ ਬਣ ਕੇ ਲੰਮੇ ਪਈ। ਜਾ ਰੋਟੀ ਪਾ ਕੇ ਲਿਆ।
ਮੈਂ ਨੀ ਜਾਣਾ ਦੀਦੀ, ਮੈਂ ਨੀ ਪਤਾ, ਆਪੇ ਪਾ ਕੇ ਲਿਆ।
ਜਾ, ਮੈਨੂੰ ਨਹੀਂ ਪਤਾ, ਜਾ, ਤੈਨੂੰ ਸੁਣਦਾ ਨਹੀਂ?
ਹਾਂ, ਮੈਨੂੰ ਧੱਕੇ ਮਾਰੀ ਜਾਂਦੀ, ਮੈਂ ਨਹੀਂ ਜਾਣਾ। ਆਪੇ ਜਾ।
ਮੈਨੂੰ ਨਹੀਂ ਪਤਾ, ਤੂੰ ਆਪ ਕੁਛ ਵੀ ਨਹੀਂ ਕਰਦੀ, ਜਾ ਪਾ ਕੇ ਲਿਆ, ਭੁੱਖ ਬੜੀ ਲੱਗੀ। ਜਾ, ਜਾ।
ਮੈਂ ਨਹੀਂ ਜਾਣਾ ਜੂਣਾ।
ਜਾ, ਇੱਕ ਵਾਰ ਚੱਲ ਜਾ।
ਮੈਂ ਨਹੀਂ ਓ।
ਕੀ ਮੈਂ ਨਹੀਂ, ਮੈਂ ਨਹੀਂ ਲਾ, ਜਾ, ਤੈਨੂੰ ਸੁਣਦਾ ਨਹੀਂ, ਢੀਠ ਬਣੀ ਆ।
ਮੈਂ ਨਹੀਂ ਜਾਣਾ। ਆਪੇ ਪਾ ਕੇ ਲਿਆਓ ਜਾ ਕੇ।
ਜਾ, ਇੱਕ ਵਾਰੀ ਪਾ ਦੇ, ਫਿਰ ਰਾਤ ਨੂੰ ਮੈਂ ਪਾ ਦਾਂਗੀ, ਹੁਣ ਤੂੰ ਜਾ।
ਹੁਣ ਕੀ ਹੈ? ਹੁਣ ਜਾਓ।
ਤੂੰ ਪਰੋਹਣੀ ਆਈ ਆ? ਆਪ ਨਹੀਂ ਜਾ ਸਕਦੀ? ਜਾ ਤੂੰ।
ਮਾਰਦੀ ਆ, ਮੈਂ ਨੀ ਜਾਣਾ ਜੂਣਾ, ਆਪੇ ਜਾ।
ਜਾ, ਇੱਕ ਵਾਰੀ ਚੱਲ ਜਾ।
ਥੱਲੇ ਸੁੱਟ ਦੇ ਮੈਨੂੰ। ਹਾਂ।
ਜਾ ਫਿਰ।
ਮੈਂ ਨੀ ਜਾਣਾ।
ਮੈਂ ਬਣਾ ਕੇ ਰੱਖੀ, ਜਾ ਮੇਰੀ ਭੈਣ ਬਣ ਕੇ।
ਨਾ, ਕਿੱਡੀ ਸਵਾਰੀ ਹੋ ਕੇ ਲੰਮੇ ਪੈ ਗਈ, ਜਾ ਰੋਟੀ ਪਾ ਕੇ ਲਿਆ।
ਰੋਟੀ ਪਾ ਕੇ ਲਿਆ, ਤੂੰ ਬੜੇ ਕੱਪੜੇ ਜੋੜੇ ਜਿਹੜੇ ਲਾਗੇ ਪਏ ਆ।
ਕੋਈ ਨਹੀਂ, ਜੋੜ ਦਾਂਗੀ ਕੱਪੜੇ, ਕਿਤੇ ਬਹੁਤ ਪੰਡ ਆ।
ਅੱਛਾ, ਜੇ ਮੈਂ ਪਹਿਲਾਂ ਕਿਹਾ ਸੀ ਕੰਮ ਕਰਨ ਨੂੰ, ਉਦੋਂ ਵੀ ਕਿਹਾ ਸੀ ਮੈਂ ਕਰ ਦਾਂਗੀ।
ਹਾਂ।
ਜੇ ਮੈਂ ਹੁਣ ਕਿਹਾ ਕੱਪੜੇ ਜੋੜਨ ਨੂੰ, ਹੁਣ ਵੀ ਮੈਂ ਜੋੜ ਦਾਂਗੀ। ਪਤਾ ਨਹੀਂ ਤੂੰ ਕਦੋਂ ਕਰਨੇ ਆ।
ਕੋਈ ਨਹੀਂ, ਆਪੇ ਕਰ ਦਾਂਗੀ ਜਦੋਂ ਮੇਰਾ ਦਿਲ ਕਰੇਗਾ।
ਤੇਰੇ ਦਿਲ ਨੂੰ ਕੀ, ਤੇ ਜਦੋਂ ਮੇਰਾ ਵਿਆਹ ਹੋ ਗਿਆ ਉਦੋਂ ਵੀ ਤੇ ਕਰੇਂਗੀ।
ਕੋਈ ਨਹੀਂ, ਕਰਨਾ ਪੈਣਾ ਈ ਆ ਉਦੋਂ। ਹੁਣ ਕੋਈ ਨਹੀਂ, ਜਦੋਂ ਵਿਆਹ ਹੋ ਜਾਏਗਾ ਨਾ, ਤੂੰ ਵੀ ਉੱਥੇ ਜਾ ਕੇ ਸਹੁਰੇ ਕਰਨੇ ਆ। ਓਨਾ ਟਾਈਮ ਮੇਰੇ ਕਰ ਜਾ ਜਿਹੜੇ ਜਿਹੜੇ ਕੰਮ ਕਰਨ ਵਾਲੇ ਆ।
ਬੜੀ ਸਿਆਣੀ ਐ।
ਆਹ।
ਤੇਰੇ ਕਰ ਜਾ।
ਜਾ ਰੋਟੀ ਪਾ ਕੇ ਲਿਆ।
ਹੁਣ ਕੁਛ ਕਰੇਂਗੀ ਤੇ ਫੇਰ ਤੈਨੂੰ ਮੇਰੇ ਮਗਰੋਂ ਕਰਨਾ ਆਏਗਾ।
ਆ ਜਾਏਗਾ, ਆਪੇ ਹੀ ਅਕਲ ਆ ਜਾਂਦੀ, ਸਾਰੇ ਬੰਦਿਆਂ ਨੂੰ ਅਕਲ ਆ ਜਾਂਦੀ, ਆਪੇ ਹੀ ਆ ਜਾਂਦੀ ਐ।
ਤੈਨੂੰ ਨਹੀਂ ਨਾ ਆਣੀ, ਪਰ ਤੂੰ ਸਾਰੇ ਕੰਮ ਮੇਰੇ ਕੋਲ ਹੀ ਕਰਾਨੀ ਐ।
ਆ ਜੋ ਮਰੀ ਜਾਂਦੀ, ਮਰੀ ਜਾਂਦੀ ਆ।
ਮੈਨੂੰ ਗੁੱਸਾ ਚੜ੍ਹਨ ਡਿਆ ਈ, ਇੱਕ ਵਾਰੀ ਪਾ ਦੇ।
ਮੈਂ ਇੱਕ ਵਾਰੀ, ਤੂੰ ਹੀ ਪਾ ਕੇ ਲਿਆ, ਆਪੇ ਜਾ। ਮਰਦੀ ਮੇਰੇ, ਕਿੱਡੀ ਜ਼ੋਰ ਦੀ ਮੇਰਾ ਮੋਢਾ ਦੁਖਾਤਾ ਆ।
ਕਰੀ ਜਾ, ਕਰੀ ਜਾ ਮੇਰੇ ਸਿਰ ਤੇ ਐਸ਼, ਤੈਨੂੰ ਲੱਗ ਜੂ ਪਤਾ ਬਾਅਦ ਚ, ਜਦੋਂ ਆਪੇ ਕਰਿਆ ਕਰੇਂਗੀ ਨਾ, ਫਿਰ ਕਰੀਂ ਮੰਮੀ ਨੂੰ ਚੇਤੇ।
ਕੋਈ ਨਹੀਂ।
ਕੀ ਕੋਈ ਨਹੀਂ?
ਕਰ ਲਾਂਗੀ।
ਸਵਾਹ ਕਰਨਾ ਤੂੰ, ਜਿੰਨਾ ਕੁ ਹੁਣ ਕਰਨ ਡਈ ਐ।
ਜਾ ਯਾਰ, ਰੌਲਾ ਪਾਈ ਜਾਨੀ ਆ।
ਤੇ ਤੈਨੂੰ ਕੀ, ਤੈਨੂੰ ਕੀ ਐ?
ਮੇਰੇ ਬਾਲ ਖਿਲਾਰ ਤੇ, ਇਹ ਕਿੰਨੀ ਭੈੜੀ ਆ। ਦੀਦੀ, ਦੱਸ ਮੈਂ ਕਿਹੜਾ ਸੂਟ ਪਾਵਾਂ?
ਮੈਨੂੰ ਨਹੀਂ ਪਤਾ।
ਦੱਸ ਦੇ। ਤੈਨੂੰ ਨਹੀਂ ਪਤਾ, ਕਿੱਦਾਂ ਬਹਿ ਕੇ ਨਮਕੀਨ ਖਾਂਦੀ ਆ। ਹਾਂ, ਮੈਨੂੰ ਦੱਸ, ਮੈਂ ਦੱਸ ਆ ਪਾਵਾਂ ਕਿ ਆ ਪਾਵਾਂ, ਦੱਸ।
ਮੈਨੂੰ ਨਹੀਂ ਪਤਾ, ਜਿਹੜਾ ਮਰਜ਼ੀ ਪਾ।
ਦੱਸ, ਕਿਹੜਾ ਸੋਹਣਾ ਆ?
ਰੋਟੀ ਪਾ ਕੇ ਦਿੱਤੀ ਸੀ?
ਨਹੀਂ।
ਫਿਰ ਆਪੇ ਪਾਓ, ਜਿਹੜਾ ਮਰਜ਼ੀ ਪਾਓ।
ਖਾ ਲਈ ਨਾ ਹੁਣ ਰੋਟੀ, ਢਿੱਡ 'ਚ ਚਲ ਗਈ ਐ, ਗੱਲ ਖਤਮ। ਦੱਸ ਕਿਹੜਾ ਸੂਟ ਪਾਵਾਂ, ਦੱਸ ਦੇ।
ਮੈਨੂੰ ਨਹੀਂ ਪਤਾ, ਜਿਹੜਾ ਮਰਜ਼ੀ ਪਾ ਲਾ। ਆਹ ਪਾ ਲਾ।
ਹਾਂ। ਨਹੀਂ, ਆ ਨਹੀਂ ਪਾਉਣਾ।
ਆਹ ਪਾ ਲਾ ਫਿਰ।
ਉਹ ਵੀ ਨਹੀਂ ਪਾਉਣਾ।
ਮੈਨੂੰ ਨਹੀਂ ਪਤਾ ਫਿਰ ਕਿਹੜਾ ਪਾਣਾ ਕਿਹੜਾ ਨਹੀਂ। ਜਿਹੜਾ ਕਹਿੰਨੀ ਆਹ ਨਹੀਂ ਪਾਣਾ, ਉਹ ਨਹੀਂ ਪਾਣਾ। ਲੜਦੀ ਮੇਰੇ ਨਾਲ ਇੰਨਾ ਵਾ, ਸੂਟ ਫਿਰ ਮੈਨੂੰ ਪੁੱਛ ਕੇ ਹੀ ਪਾਉਂਦੀ ਆ, ਆ ਜਾਂਦੀ ਮੇਰੇ ਕੋਲ, ਕਿਹੜੇ ਸੂਟ ਪਾਵਾਂ?
ਤੇ ਤੂੰ ਦੱਸ ਨਹੀਂ ਸਕਦੀ?
ਤੇ ਦੱਸਣ ਹੀ ਡਈ ਆ। ਆਹ ਪਾ ਲਾ।
ਤੈਨੂੰ ਦੱਸਣ ਕੀ ਆ? ਹੈਂ?
ਦੱਸਣ ਤੇ ਡਈ ਆ।
ਮੈਂ ਤੇ ਮਾਰਦੀ ਰਹਿੰਦੀ ਆ, ਮਾਰਦੀ ਰਹਿੰਦੀ ਆ।
ਉਹ ਪਾ ਲਾ ਫਿਰ ਜਿਹੜਾ ਅੰਦਰ ਵਾਈਟ ਫਰਾਕ ਨਵੀਂ ਲਈ।
ਉਹ ਵਾਲਾ, ਨਵੀਂ ਵਾਲੀ। ਫੇਰ ਤੂੰ ਬੋਲੇਂਗੀ, ਨਵੀਂ ਪਾ ਕੇ ਕਿੱਥੇ ਚੱਲੀ ਆ?
ਕਿਹੜੀ ਨਵੀਂ?
ਉਹ ਵਾਲੀ।
ਉਹ ਨਵੀਂ ਨਹੀਂ ਕਿਹਾ, ਦੂਜੀ ਕਿਹਾ ਪੁਰਾਣੀ। ਨਵੀਂ ਪਾ ਕੇ ਚੱਲੀ ਤੂੰ ਵਿਆਹ।
ਪੱਕਾ ਇਹਨਾਂ ਦੋਨਾਂ ਚੋਂ ਨਹੀਂ ਕੁਛ ਪਾਣਾ ਫਿਰ ਮੈਂ।
ਮੈਨੂੰ ਨਹੀਂ ਪਤਾ, ਜਿਹੜਾ ਮਰਜ਼ੀ ਪਾ ਲਾ, ਜਾ ਪਾ ਜਾ ਕੇ, ਜਾ ਮੇਰੇ ਲਾਗੋਂ ਪਰੇ।
ਤੇ ਕਿੱਦਾਂ ਖਲਾਰਾ ਨਹੀਂ ਦੱਸਦੇ, ਹੈਂ? ਆਪਣੇ ਸੂਟ ਤੇ ਕਹਿੰਦੀ ਹੁੰਦੀ, ਇਹਨੂੰ ਪ੍ਰੈਸ ਕਰਕੇ ਰੱਖ, ਇਹਨੂੰ ਏਦਾਂ ਤੈਅ ਕਰਕੇ ਰੱਖ, ਵੱਟ ਨਹੀਂ ਪੈਣੇ ਚਾਹੀਦੇ।
ਜਾ, ਜਾ।
ਕਿੱਡੀ ਨਮਕੀਨ ਖਾਣ ਦੀ ਸਿੱਧੀ ਹੋ ਕੇ।
ਜਾ, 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 ਨਿਕਲ ਮੇਰੇ ਲਾਗੋਂ, ਛੇਤੀ ਛੇਤੀ ਨਿਕਲ।
ਚੱਲੀ ਆ।
ਜਾ।
ਦੀਦੀ, ਮੇਰੀ ਗੱਲ ਸੁਣ ਪਹਿਲਾਂ।
ਦੱਸ।
ਆਪਾਂ ਬਾਜ਼ਾਰ ਚੱਲੀਏ?
ਮੂੰਹ ਤੇਰਾ ਬੜਾ ਸੋਹਣਾ। ਮੀਂਹ ਆਣ ਡਿਆ, ਲੋਕਾਂ ਨੂੰ ਕਿਤੇ ਹਫੜਾ ਦਫੜੀਆਂ ਪਈਆਂ ਨੇ, ਤੈਨੂੰ ਬਾਜ਼ਾਰਾਂ ਦੀ ਅੱਗ ਲੱਗੀ ਐ।
ਇੰਨਾ ਸੋਹਣਾ ਮੌਸਮ ਹੋਇਆ, ਚੱਲ ਬਾਜ਼ਾਰ ਚੱਲੀਏ।
ਮੈਂ ਮੌਸਮ ਨੂੰ ਕੀ ਕਰਾਂ? ਮੈਨੂੰ ਨਹੀਂ ਪਤਾ।
ਉਹ ਕਿੰਨੇ ਤਰਲੇ ਕਢਾਉਂਦੀ ਆ, ਮੰਮੀ ਹੁੰਦੀ ਸੀ ਨਾ, ਉਹ ਨਹੀਂ ਏਦਾਂ ਕਰਦੀ।
ਤੇ ਮੈਂ ਕੀ ਕਰਾਂ?
ਜਾ ਕੇ ਬਾਅਦ ਚ ਤੇਰਾ ਵਿਆਹ ਹੋਣਾ, ਮੈਨੂੰ ਕੀ ਪਤਾ ਬਾਅਦ ਚ ਮੈਂ ਜਾਇਆ ਕਰਨਾ ਕਿ ਨਹੀਂ ਜਾਇਆ ਕਰਨਾ।
ਅੱਛਾ, ਮੇਰਾ ਵਿਆਹ ਹੋ ਜਾਣਾ, ਫਿਰ ਤੂੰ ਕੋਈ ਸੂਟ ਹੀ ਨਹੀਂ ਪਾਣਾ ਕਦੇ?
<laughs> ਜਾਊਂਗੀ।
ਫੇਰ?
ਇਹ ਥੋੜੀ ਨਾ ਫਿਰ ਰੋਜ਼ ਰੋਜ਼ ਥੋੜੀ ਨਾ ਜਾਇਆ ਕਰਨਾ ਬਾਜ਼ਾਰ, ਕਦੀ ਕਦਾਈ ਜਾਇਆ ਕਰਾਂਗੇ ਫਿਰ।
ਚੱਲ ਜਾਣਾ ਕਰਨਾ ਤੂੰ ਤਾਂ ਵੀ, ਤੂੰ ਫਿਰਨ ਨੂੰ ਬਥੇਰੀ ਹੁਸ਼ਿਆਰ ਆ।
ਚੱਲ ਚੱਲੀਏ, ਚੱਲ।
ਮੈਂ ਨਹੀਂ ਜਾਣਾ ਕਿਤੇ ਵੀ ਕਿਸੇ ਬਾਜ਼ਾਰ ਬਜ਼ੂਰ ਚ, ਮੈਨੂੰ ਨਹੀਂ ਕੋਈ ਲੋੜ। ਤੂੰ ਤੇ ਰੁੜਨਾ ਪਾਣੀ ਚ, ਮੈਂ ਰੁੜਨਾ ਨਹੀਂ ਹੈਗਾ।
ਰੁੜਨਾ, ਤੂੰ ਰੁੜਨ ਲੱਗੀ ਆ। ਹਾਂ, ਤੂੰ ਤੇ ਪਾਣੀ ਦੇ ਉੱਤੇ ਤੇ ਤੈਰਨਾ। ਹੁਣ ਉੱਠ ਜਾ, ਚੱਲ ਮੇਰੀ ਭੈਣ ਨੀ ਸੋਹਣੀ ਜੀ, ਉੱਠ ਜਾ।
ਭਾਂਡੇ ਮਾਂਜ ਪਹਿਲਾਂ।
ਹਾਂ, ਮਾਂਜੂੰਗੀ, ਪੱਕਾ ਆ ਕੇ ਮਾਂਜੂੰਗੀ, ਪੱਕਾ।
ਆ ਕੇ ਨਹੀਂ, ਹੁਣੇ ਮਾਂਜ ਕੇ ਜਾ।
ਪੱਕਾ ਆ ਕੇ ਮਾਂਜ ਦੂੰਗੀ, ਕਿਹਾ ਨਾ। ਅੜੀਏ, ਅੱਜ ਵੇਖ ਲੈ, ਅੱਜ ਕਰ ਦੇ, ਅੱਜ ਮੇਰਾ ਸਿਰ ਦਰਦ ਹੁੰਦਾ, ਕੱਲ ਮੈਂ ਪੱਕਾ ਕਰ ਦੂੰਗੀ, ਪੱਕਾ।
ਤੈਨੂੰ ਰੋਜ਼ ਕਦੇ ਕੁਛ ਨਾ ਕੁਛ ਹੁੰਦਾ ਰਹਿੰਦਾ, ਝੂਠ ਮਾਰਦੀ ਰਹਿੰਦੀ ਐ, ਮਾਰਦੀ ਰਹਿੰਦੀ ਐ। ਤੈਨੂੰ ਪਤਾ ਦੀਦੀ ਨੇ ਕਰ ਹੀ ਦੇਣਾ।
ਭੈਣੇ ਚੱਲ ਉੱਠ ਜਾ, ਉੱਠ ਜਾ, ਨਾ ਤਰਲੇ ਕਢਵਾ, ਉੱਠ ਜਾ।
ਦਾਲ ਬਣਾਈ ਦੀ, ਪਹਿਲਾਂ ਮੈਨੂੰ ਚੌਲ ਬਣਾ ਕੇ ਖਵਾ।
ਪੱਕਾ ਆ ਕੇ ਖਵਾਨੀ ਆ ਤੈਨੂੰ, ਬਾਹਰੋਂ ਕੁਛ ਖਵਾਵਾਂਗੀ ਪੱਕਾ। ਨਾਨ ਖਾਏਂਗੀ, ਭਟੂਰੇ ਖਾਏਂਗੀ, ਪੱਕਾ ਖਵਾਉਂਗੀ, ਚੱਲ।
ਬਹੁਤ ਸੋਹਣੀ ਐ।
ਮੈਂ ਖਵਾ ਦੂੰਗੀ ਆਪਣੇ ਪੱਲਿਓਂ, ਨਾ ਖਵਾਈਂ ਤੂੰ, ਚੱਲ।
ਮੈਨੂੰ ਨਹੀਂ ਪਤਾ।
ਚੱਲ, ਆ ਕੀ ਨਮਕੀਨ ਜਿਹੀ ਖਾਈ ਜਾਣ ਨੀ, ਚੱਲ ਤੈਨੂੰ ਉੱਥੋਂ ਬਾਹਰੋਂ ਕੁਛ ਖਵਾਨੀ ਆ।
ਭੁੱਖ ਲੱਗੀ ਆ, ਤੂੰ ਤਾਂ ਕੁਛ ਬਣਾਣਾ ਨਹੀਂ ਤੇ ਨਮਕੀਨ ਤੇ ਖਾਣੀ ਆ।
ਹਾਏ ਵੇ ਰੱਬਾ, ਜੇ ਹੁਣ ਰੋਟੀ ਖਾ ਕੇ ਹਟੀ ਆ ਤੇ ਹਜੇ ਤੈਨੂੰ ਭੁੱਖ ਲੱਗੀ, ਢਿੱਡ ਆ ਕਿ ਟੋਇਆ?
ਟੋਇਆ।
ਹਾਂ, ਟੋਇਆ। ਚੱਲ।
ਉਹ ਜਰ ਜਾ, ਚੱਲ ਜਾ ਮੇਰੇ ਲਾਗੋਂ ਪਰੇ, ਮੇਰੇ ਕੋਲ ਚਪੇੜਾਂ ਨਾ ਖਾ ਲਈਂ।
ਇੱਕ ਤੇਰੀ ਬੜੀ ਗੰਦੀ ਆਦਤ ਆ। ਹਾਂ, ਚਪੇੜਾਂ ਨਾ।
ਹਜੇ ਨਹੀਂ ਮੈਂ ਜਾਣਾ।
ਮੈਂ ਵੀ ਨਹੀਂ ਫਿਰ ਕੋਈ ਕੰਮ ਕਰਨਾ।
ਨਾ ਕਰ।
ਜਾਣਾ। ਹਾਂ।
ਤੈਨੂੰ ਆ ਅਕਲ ਜਾਣੀ ਐ। ਅੱਗੇ ਤੇ ਮੰਮੀ ਦੇ ਸਿਰ ਤੇ ਕਰ ਲੈਂਦੀ ਹੁੰਨੀ ਹੈ ਨਾ, ਬੈਠੀ ਰਹਿੰਦੀ ਹੁੰਨੀ ਹੈ, ਪਤਾ ਵੀ ਮੰਮੀ ਨੇ ਕਰ ਦੇਣਾ ਵਾ। ਹਾਂ, ਤੈਨੂੰ ਲੱਗ ਪਤਾ ਜਾਣਾ, ਬਸ ਹੋ ਜਾਣਾ ਮੇਰਾ ਵਿਆਹ। ਜਿੱਦਣ ਵਿਆਹ ਹੋ ਗਿਆ, ਤੈਨੂੰ ਅਕਲ ਆ ਜਾਣੀ ਐ, ਕਿੱਦਾਂ ਕੰਮ ਕਰਨਾ, ਕਿੱਦਾਂ ਨਹੀਂ। ਨਾਲੇ ਕੱਲੀ ਨੂੰ ਰਹਿਣਾ ਪਏਗਾ ਨਾ, ਫਿਰ ਤੈਨੂੰ ਲੱਗੇਗਾ ਪਤਾ।
ਤੈਨੂੰ ਪਹਿਲਾਂ ਮੈਂ ਡੋਲੇ ਨਾ ਚੜ੍ਹਾ ਲਾਂ, ਦੱਸ ਦੇ।
ਹਾਂ, ਡੋਲੇ ਨਾ ਚੜ੍ਹਾ ਦਾਂ। ਹੋਣਾ ਹੀ ਐ, ਹੋਣਾ ਨਹੀਂ?
ਮਾਰਦੀ ਰਹਿੰਦੀ ਆ 24 ਘੰਟੇ, ਲਾਗੇ ਆ ਕੇ ਵਾ ਕਦੀ ਮੁੱਕੀ ਮਾਰ ਦੇਗੀ, ਕਦੀ ਲੱਤ ਮਾਰ ਦੇਗੀ।
ਆਹੋ, ਹੋਣਾ ਹੀ ਐ। ਆਪ ਤੇ ਫਿਰ ਮੂੰਹ ਸਵਾਰਨ ਡਈ ਆ। ਦੀਦੀ ਮੈਂ ਕੀ ਪਾਵਾਂ? ਸਾੜੀ ਪਾ ਲਾਂ? ਦੀਦੀ ਕੀ ਪਾਵਾਂ? ਲਹਿੰਗਾ ਪਾ ਲਾਂ?
ਫਿਰ ਕਹਿਣਾ ਹੀ ਆ। ਚੱਲ ਉੱਠ ਜਾ, ਨਾ ਕਢਾਈ ਜਾ ਤਰਲੇ।
ਕੱਲ ਜਾਵਾਂਗੇ, ਮੇਰੇ ਲਾਗੋਂ ਪਰੇ ਚੱਲ ਜਾ, ਮੈਨੂੰ ਹੁਣ ਤੇਰੇ ਤੇ ਗੁੱਸਾ ਬੜਾ ਚੜ੍ਹਨ ਡਿਆ ਈ। ਮੈਂ ਤੇਰੇ ਚਪੇੜਾਂ ਛੱਡ ਦੇਣੀਆਂ।
ਨਾ ਜਾਈਂ, ਕੱਲ ਵੀ ਨਾ ਜਾਈਂ, ਆਪੇ ਚੱਲ ਜੂੰਗੀ ਮੈਂ।
ਚੱਲ ਜੀਂ ਫਿਰ ਕੱਲੀ। ਬਾਂਦਰੀ ਨਾ ਹੋਵੇ, ਕੰਮ ਕੋਈ ਕਰਦੀ ਨਹੀਂ ਚਵਲ।
ਉਧਰੋਂ ਮਾਰਦੀ ਮੈਂ ਪਹਿਲਾਂ ਝਾੜੂ। ਕੀ ਪੰਗਾ ਜਿਹਾ, ਸਾਰੇ ਕੰਮ ਆਪ ਹੀ ਕਰਨੇ ਪੈਂਦੇ ਆ। ਸਹੀ ਕਹਿੰਦੀ ਸੀ ਦੀਦੀ ਵੀ, ਜਦੋਂ ਮੇਰਾ ਵਿਆਹ ਹੋ ਜਾਏਗਾ ਨਾ, ਤੂੰ ਆਪ ਹੀ ਸਾਰੇ ਕੰਮ ਕਰਿਆ ਕਰਨੇ ਆ। ਤੇ ਹੁਣ ਮੈਂ ਕਰ ਵੀ ਲੈਂਦੀ ਆ। ਜਦੋਂ ਉਹ ਹੁੰਦੀ ਸੀ ਤੇ ਮੈਂ ਕਿਤੇ ਇੰਨਾ ਲੜਦੀ ਹੁੰਦੀ ਸੀ ਉਹਨਾਂ, ਮੈਂ ਨਹੀਂ ਕੰਮ ਕਰਨਾ, ਮੈਂ ਨਹੀਂ ਆਹ ਕਰਨਾ, ਮੈਂ ਨਹੀਂ ਉਹ ਕਰਨਾ, ਤੂੰ ਆਪ ਹੀ ਕਰ, ਤੂੰ ਆਪ ਹੀ ਕਰ। ਅੱਜ ਵੇਖਾ, ਅੱਜ ਮੈਂ ਸਾਰੇ ਕੰਮ ਕਰਨ ਦੀ ਆ। ਚੱਲ ਕਰਨੇ ਤਾਂ ਹੈ ਹੀ ਆ। ਚੰਗੀ ਸੀ ਵਿਚਾਰੀ, ਐਵੇਂ ਮੈਂ ਉਹਨਾਂ ਨਾਲ ਲੜਦੀ ਰਹਿੰਦੀ ਸੀ। ਜਿੱਦਾਂ ਮਰਜ਼ੀ ਲੜ ਲੁੜ ਕੇ ਕੰਮ ਕੁੰਮ ਤੇ ਫੇਰ ਵੀ ਕਰ ਹੀ ਦਿੰਦੀ ਸੀ। ਚੱਲ ਹੁਣ ਤੇ ਆਪ ਹੀ ਕਰਨਾ ਪੈਣਾ, ਹੁਣ ਉਹਦਾ ਤੇ ਵਿਆਹ ਹੋ ਗਿਆ। ਦੀਦੀ ਨੂੰ ਫੋਨ ਕਰਕੇ ਵੇਖਦੀ ਆ, ਕਹਿੰਦੀ ਆ ਵੀ ਆ ਜਾਓ ਥੋੜੇ ਕੁ ਦਿਨ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਮਾਣੋ, ਕੀ ਹਾਲ ਆ?
ਠੀਕ ਹੈ, ਤੁਸੀਂ ਸੁਣਾਓ?
ਠੀਕ ਆ ਮੇਰਾ ਵੀ। ਤੇ ਢਿੱਲੀ ਢਿੱਲੀ ਕਿਉਂ ਬੋਲਣ ਡਈ ਆ?
ਕੁਛ ਨਹੀਂ, ਬੁਖਾਰ ਹੋਇਆ ਸੀਗਾ।
ਅੱਛਾ, ਤੇ ਏਦਾਂ ਕਰ, ਜਾ ਫਿਰ ਚਾਚੀ ਨੂੰ ਨਾਲ ਲੈ ਆ ਤੇ ਜਾ ਕੇ ਦਵਾਈ ਲੈ ਆ।
ਤੁਹਾਨੂੰ ਪਤਾ ਹੀ ਆ ਚਾਚੀ ਕਿੱਦਾਂ ਦੀ ਆ, ਉਹਨੇ ਕਿੱਥੇ ਜਾਣਾ ਆ, ਨਾਲੇ ਮੇਰੇ ਕੋਲ ਤਾਂ ਤੁਰਿਆ ਵੀ ਨਹੀਂ ਜਾਣ ਡਿਆ।
ਚੱਲ ਚਾਚੀ ਨਹੀਂ ਜਾਂਦੀ ਤੇ ਉਹ ਆਂਟੀ ਨੂੰ ਪੁੱਛ ਲੈ ਨਾਲ ਵਾਲੀ, ਕੀ ਪਤਾ ਉਹ ਚੱਲ ਜਾਵੇ। ਜਾਣਾ ਤੇ ਹੁਣ ਹੈ ਹੀ ਆ, ਦਵਾਈ ਤੇ ਖਾਣੀ ਆ।
ਆਂਟੀ ਵੀ ਪਤਾ ਨਹੀਂ ਜਾਂਦੇ ਆ ਕਿ ਨਹੀਂ, ਤੁਸੀਂ ਆ ਜਾਓ ਹਾਂ ਦੋ ਕੁ ਦਿਨ।
ਤੈਨੂੰ ਪਤਾ ਮਾਣੋ ਮੇਰੇ ਕੋਲ ਕਿੱਥੋਂ ਆਇਆ ਜਾਣਾ, ਨਾਲੇ ਮਗਰ ਰੋਟੀ ਦਾ ਵੀ ਔਖਾ ਹੁੰਦਾ ਹੈ, ਨਾਲੇ ਮੇਰੇ ਮੰਮੀ ਵੀ ਨਹੀਂ ਠੀਕ, ਤੇ ਉਹਨਾਂ ਨੇ ਕਹਿਣਾ ਫੇਰ ਤੁਰ ਪਈ ਆ।
ਚੱਲ ਕੋਈ ਨਹੀਂ।
ਕੰਮ ਕੁਮ ਕਰ ਲਿਆ ਈ?
ਹਾਂ, ਉਹ ਮੈਂ ਕਰ ਲਿਆ।
ਚੱਲ ਜਾ ਫਿਰ ਮੇਰੀ ਭੈਣ, ਲੈ ਆ ਦਵਾਈ ਜਾ ਕੇ, ਪੁੱਛ ਕੇ ਤੇ ਵੇਖ ਲੈ ਆਂਟੀ ਨੂੰ।
ਆਹੋ, ਕੋਈ ਨਹੀਂ, ਮੈਂ ਜਾਂਦੀ ਆ।
ਫਿਰ ਮੈਨੂੰ ਦੱਸੀ ਆ ਕੇ ਫੋਨ ਕਰਕੇ ਜਦੋਂ ਦਵਾਈ ਲੈ ਆਏਂਗੀ।
ਹਾਂ, ਚਲੋ ਠੀਕ ਹੈ।
ਦੀਦੀ ਨੇ ਵੀ ਜਵਾਬ ਦੇ ਦਿੱਤਾ। ਇੱਦਾਂ ਕਰਦੀ ਹਾਂ, ਚਾਚੀ ਨੂੰ ਪੁੱਛਦੀ ਹਾਂ, ਕੀ ਪਤਾ ਚਲੀ ਜਾਏ ਨਾਲ। ਜੇ ਉਹ ਨਹੀਂ ਜਾਂਦੀ ਤਾਂ ਫਿਰ ਆਂਟੀ ਨੂੰ ਪੁੱਛ ਲਾਂਗੀ। ਚਾਚੀ ਵੀ ਇੱਦਾਂ ਹੀ ਕਰਦੀ ਆ, ਭਾਵੇਂ ਵਿਹਲੀ ਵੀ ਹੋਏ ਨਾ ਘਰ, ਤਾਂ ਵੀ ਨਾਂਹ ਕਰ ਦਿੰਦੀ ਆ। ਅੱਗੇ ਵੀ ਮੰਮੀ ਤੋਂ ਬਾਅਦ ਅਸੀਂ ਦੋਵਾਂ ਭੈਣਾਂ ਨੇ ਔਖਾ ਟਾਈਮ ਕੱਢਿਆ ਹੀ ਆ। ਇਹਨੇ ਕਿਹੜਾ ਸਾਡਾ ਸਾਥ ਦਿੱਤਾ ਆ? ਜੇ ਆਂਟੀ ਹੁੰਦੀ ਘਰ, ਉਹਨੇ ਵੀ ਕੀ ਪਤਾ ਜਾਣਾ ਸੀ ਕਿ ਨਹੀਂ, ਉਹ ਵੀ ਬਥੇਰੇ ਨਖਰੇ ਕਰਦੀ ਆ। ਐਵੇਂ ਲੋਕੀ ਕਹਿੰਦੇ ਰਹਿੰਦੇ ਦੋ ਕੁੜੀਆਂ ਹੋ ਗਈਆਂ, ਦੋ ਕੁੜੀਆਂ ਹੋ ਗਈਆਂ। ਜ਼ਰੂਰੀ ਨਹੀਂ ਵੀ ਮੁੰਡਿਆਂ ਦਾ ਹੀ ਹੋਣਾ ਜ਼ਰੂਰੀ ਆ। ਭੈਣਾਂ ਭੈਣਾਂ ਦਾ ਸਾਥ ਪਤਾ ਕਿੰਨਾ ਹੁੰਦਾ ਆ। ਅੱਜ ਮੈਂ ਠੀਕ ਨਹੀਂ ਸੀ ਤੇ ਮੇਰੀ ਭੈਣ ਨੇ ਕਹਿਣਾ ਸੀ, ਤੂੰ ਐਵੇਂ ਕੰਮ ਕਰਨ ਨੀ ਆ, ਚੱਲ ਉੱਠ ਆਪਾਂ ਦਵਾਈ ਲੈਣ ਚੱਲੀਏ। ਪਰ ਕੀ ਕਰੇ, ਉਹਦੇ ਵੀ ਘਰ ਦੀ ਮਜਬੂਰੀ ਆ, ਜਿਹੜੇ ਕਰਕੇ ਉਹ ਨਹੀਂ ਆ ਸਕੀ। ਜੇ ਉਹ ਨਹੀਂ ਨਾ ਹੈਗੀ, ਅੱਜ ਵੇਖ ਲਓ ਮੇਰੇ ਨਾਲ ਕੋਈ ਵੀ ਨਹੀਂ ਤੁਰਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਾਡੀ 3-4 ਦਿਨਾਂ ਤੋਂ ਵੀਡੀਓ ਤਾਂ ਕਰਕੇ ਨਹੀਂ ਆਈ, ਮੈਂ ਮੰਮੀ ਦਾ ਤੇ ਅਮਰ ਦਾ ਕਰਨਾ ਸੀਗਾ ਵਰੀਨਾ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਥੋੜਾ ਬਿਜੀ ਸੀਗੇ। ਤੇ ਕੋਈ ਗੱਲ ਨਹੀਂ, ਹੁਣ ਤੁਹਾਡੇ ਲਈ ਸ਼ਾਰਟ ਮੂਵੀ ਲੈ ਕੇ ਆਉਂਦੇ ਹੀ ਰਵਾਂਗੇ। ਵੀਡੀਓ ਤੇ ਤੁਸੀਂ ਵੇਖ ਹੀ ਲਈ ਹੋਣੀ ਹੈ ਸਾਰੀ, ਤੇ ਵੀਡੀਓ ਬਣਾਉਣ ਦਾ ਸਾਡਾ ਇਹੋ ਹੀ ਮਕਸਦ ਸੀਗਾ। ਕਈਆਂ ਲੋਕਾਂ ਦੀ ਨਾ ਹਜੇ ਵੀ ਇਦਾਂ ਦੀ ਸੋਚ ਆ ਕਿ ਉਹ ਕਹਿ ਦਿੰਦੇ ਨੇ, ਲੈ ਦੋ ਕੁੜੀਆਂ ਹੋ ਗਈਆਂ, ਦੋ ਕੁੜੀਆਂ ਹੋ ਗਈਆਂ, ਲੈ ਮੁੰਡਾ ਹੀ ਹੋ ਜਾਂਦਾ। ਪਰ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਕੁੜੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਜਿਹੜਾ ਭੈਣਾਂ ਭੈਣਾਂ ਦਾ ਸਾਥ ਆ ਨਾ, ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੋ ਭੈਣਾਂ ਭੈਣਾਂ ਨੇ ਇੱਕ ਦੂਜੇ ਲਈ ਕਰ ਲੈਣਾ, ਕਈ ਵਾਰੀ ਉਹ ਭੈਣ ਭਰਾ ਵੀ ਨਹੀਂ ਕਰ ਸਕਦੇ। ਸਾਨੂੰ ਲੱਗਦਾ ਜ਼ਰੂਰ ਹੈ ਜਦੋਂ ਦੂਸਰੀ ਵਾਰੀ ਕੁੜੀ ਜਨਮ ਲੈਂਦੀ ਹੈ ਕਿ ਲੈ ਫੇਰ ਕੁੜੀ ਹੋ ਗਈ ਹੈ, ਪਰ ਨਹੀਂ, ਇਹ ਸੋਚ ਬਿਲਕੁਲ ਗਲਤ ਹੈ। ਹੁਣ ਤੁਸੀਂ ਅੱਜ ਵੇਖ ਸਕਦੇ ਹੋ, ਆਪਾਂ ਛੋਟੀ ਜਿਹੀ ਸ਼ਾਰਟ ਮੂਵੀ ਬਣਾਈ ਹੈ, ਭੈਣਾਂ ਭੈਣਾਂ ਦਾ ਸਾਥ। ਬਾਕੀ ਮੇਰਾ ਤੇ ਇਹੋ ਕਹਿਣਾ ਵਾ ਕਿ ਜਿਨ੍ਹਾਂ ਦੀ ਹਜੇ ਵੀ ਇਹ ਸੋਚ ਆ ਕਿ ਲੈ ਨਹੀਂ, ਦੋ ਕੁੜੀਆਂ ਨਹੀਂ ਹੋਣੀਆਂ ਚਾਹੀਦੀਆਂ, ਦੋ ਕੁੜੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਸਾਰੇ ਆਪਣੀ ਆਪਣੀ ਸੋਚ ਬਦਲੋ, ਕਿਉਂਕਿ ਸਾਥ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਭੈਣਾਂ ਭੈਣਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਚਾਹੇ ਮਾਣੋ ਮੇਰੀ ਭੈਣ ਤੇ ਨਹੀਂ ਹੈਗੀ, ਚਾਹੇ ਭਤੀਜੀ ਹੈ, ਪਰ ਸਾਨੂੰ ਇੱਕ ਦੂਜੇ ਦਾ ਸਾਥ ਹੀ ਬਹੁਤ ਜ਼ਿਆਦਾ ਹੈ। ਤੇ ਇਸੇ ਸਾਥ ਦੇ ਨਾਲ ਹੀ ਆਪਾਂ ਵੇਖੋ ਕਿੰਨਾ ਟਾਈਮ ਇਕੱਠਿਆਂ ਨੇ ਕੱਢ ਲਿਆ, 6 ਮਹੀਨੇ ਹੋ ਗਏ, ਅਮਰ ਨੂੰ ਏਦਾਂ ਹੋਇਆ, ਮੰਮੀ ਨੂੰ ਏਦਾਂ ਹੋਇਆ। ਇਸ ਕਰਕੇ ਸਾਥ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਚੰਗਾ ਜੀ।